ASI ਹਰੀਸ਼ ਇੰਚਾਰਜ PO ਸਟਾਫ ਅੰਮ੍ਰਿਤਸਰ ਵੱਲੋਂ ਆਪਣੀ ਟੀਮ ਨਾਲ ਮਿਲ ਕੇ ਭਗੌੜੇ ਦੋਸ਼ੀ ਰਮੇਸ਼ ਕੁਮਾਰ ਉਰਫ ਸੋਨੂ ਪੁੱਤਰ ਇੰਦਰਜੀਤ ਵਾਸੀ ਮਕਾਨ ਨੰਬਰ 88 ਮੇਨ ਰੋਡ ਹਰਕ੍ਰਿਸ਼ਨ ਨਗਰ ਕਾਲੇ ਰੋਡ ਛੇਹਰਟਾ ਅੰਮ੍ਰਿਤਸਰ ਨੂੰ ਮੁਕੱਦਮਾ ਨੰਬਰ 53 ਮਿਤੀ 11 ਮਾਰਚ 2017 ਜੁਰਮ 379411 IPC ਥਾਣਾ ਕੰਟੋਨਮੈਂਟ ਅੰਮ੍ਰਿਤਸਰ 'ਚ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਉਕਤ ਮੁਕੱਦਮੇ ਵਿੱਚ ਸ੍ਰੀ ਅਰੁਣ ਸ਼ੋਰੀ JMIC ਅੰਮ੍ਰਿਤਸਰ ਜੀ ਦੀ ਕੋਰਟ ਵੱਲੋਂ ਮਿਤੀ 4 ਅਕਤੂਬਰ 2024 ਨੂੰ PO ਕਰਾਰ ਕੀਤਾ ਗਿਆ।
ਇਸ ਟਾਈਮ ਕਾਮਯਾਬੀ ਮਿਲੀ ਹੈ ਸਰ, ਇੱਕ ਪੀਓ ਫੜਿਆ ਸਰ, ਕਿੰਨੇ ਕੇਸਾਂ 'ਚ ਪੀਓ ਸਰ?
ਅੱਜ ਸਵੇਰੇ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਸੁਬਹ ਤੇ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ GPS Bhullar IPS, Commissioner of Police Amritsar City ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ PPS, DCP Investigation Amritsar City ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ PPS, ADCP Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਕੀਤਾ ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈਗਾ ਰਮੇਸ਼ ਕੁਮਾਰ ਇਲੀਅਸ ਸੋਨੂ, ਸਨ ਆਫ ਹੈਗਾ ਜੀ ਇੰਦਰਜੀਤ ਸਿੰਘ, RO main road Harkishan Nagar Ghanpur road Amritsar ਦਾ ਰਹਿਣ ਵਾਲਾ ਜੀ। ਤੇ ਇਹ ਬਾ ਅਦਾਲਤ ਸ਼੍ਰੀ ਅਰੁਣ ਸ਼ੋਰੀ ਮੈਡਮ ਨੇ JMIC ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 53 ਮਿਤੀ 11/3/2017 ਦਾ ਮੁਕੱਦਮਾ ਜੀ। ਅੰਡਰ ਸੈਕਸ਼ਨ ਇਹਦੀ ਹੈਗੀ ਹੈ 379, 411 IPC, PS cantonment ਦਾ ਮੁਕੱਦਮਾ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ 4/10/2024। ਔਰ ਇਸ ਬੰਦੇ ਨੂੰ ਲਿਆ ਕੇ ਇਹਦੀ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਮੇਰੇ ਅਗੇਂਸਟ ਚਾਰ ਮੁਕੱਦਮੇ, ਪੰਜ ਮੁਕੱਦਮੇ ਹੋਰ ਦਰਜ ਨੇ, ਜਿਨ੍ਹਾਂ ਵਿੱਚੋਂ ਇੱਕ ਦੇ ਵਿੱਚ ਇਹ ਐਬਸੈਂਟ ਆ ਤੇ ਇੱਕ 'ਚ ਪੀਓ ਸੀ ਤੇ ਜਿਹੜੇ ਤਿੰਨ ਹੋਰ ਮੁਕੱਦਮੇ ਨੇ ਉਹ ਅੰਡਰ ਟ੍ਰਾਇਲ ਚੱਲਣ ਦੇ, ਠੀਕ ਹੈ ਨਾ। ਸਾਰੇ ਮੁਕੱਦਮੇ ਜਿਹੜੇ ਇਹਦੇ ਚੋਰੀ ਦੇ ਆ। ਤੇ ਇਹਦੇ ਬਾਰੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਊਗੀ। ਇਹਦੇ ਜਿਹੜਾ ਮੁਤੱਲਕਾ ਥਾਣਾ ਵਾ, ਉੱਥੇ ਜਿੱਥੇ ਇਹਦਾ ਮੁਕੱਦਮਾ ਦਰਜ ਹੈ ਜੀ, ਥਾਣੇ ਕੰਟੋਨਮੈਂਟ ਹੈਂਡਓਵਰ ਕੀਤਾ ਜਾਊਗਾ। ਉੱਥੇ ਇਹਦੀ ਪੁੱਛਗਿੱਛ ਕਰਕੇ ਤੇ ਅਗਾਂਹ ਜਿਹੜੀ ਬਣਦੀ ਕਾਰਵਾਈ ਆ, ਉਹਦੇ ਵਿੱਚ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ।
ਸਰ, ਜਿਹੜੇ ਪੰਜ ਮਾਮਲੇ ਸਰ ਇੱਕੋ ਥਾਣੇ ਦੇ, ਵੱਖੋ ਵੱਖ ਥਾਣੇ ਹੈ ਜੀ?
ਨਹੀਂ, ਵੱਖੋ ਵੱਖ ਥਾਣਿਆਂ ਦੇ ਵਿੱਚ ਮੁਕੱਦਮੇ ਦਰਜ।
ਸਰ, ਇਕੱਲਾ ਹੁੰਦਾ ਸੀ, ਇਹਦੇ ਨਾਲ ਕੋਈ ਹੋਰ ਵੀ ਹੈਗਾ?
ਨਹੀਂ, ਹੋਰ ਵੀ ਹੈ, ਤਿੰਨ ਚਾਰ ਬੰਦੇ ਦਾ ਗਰੁੱਪ ਹੈ।